ਅੱਜ ਆਪਾਂ ਜਿਹੜੀ ਘਟਨਾ ਦੀ ਗੱਲ ਕਰਨ ਲੱਗੇ ਹਾਂ, ਪੰਜਾਬ ਦਾ ਸ਼ਹਿਰ ਪਟਿਆਲਾ, ਪਟਿਆਲੇ ਦੇ ਵਿੱਚ ਇੱਕ ਇਲਾਕਾ ਪੈਂਦਾ ਤ੍ਰਿਪੜੀ। ਉੱਥੇ ਇੱਕ ਪਰਿਵਾਰ ਰਹਿੰਦਾ ਸੀ, ਜੀਤ ਕੌਰ, ਉਹਨਾਂ ਦਾ ਬੇਟਾ ਲਵਪ੍ਰੀਤ ਤੇ ਇੱਕ ਉਹਨਾਂ ਦੀ ਨੂੰਹ ਅਮਨ। ਜਿਹੜਾ ਲਵਪ੍ਰੀਤ ਹੁੰਦਾ ਉਹ ਗੁੜਗਾਉਂ ਦੀ ਇੱਕ ਮਲਟੀਨੈਸ਼ਨਲ ਕੰਪਨੀ ਦੇ ਵਿੱਚ ਬਹੁਤ ਵਧੀਆ ਜੌਬ ਕਰਦਾ ਹੁੰਦਾ। ਉਹਦਾ ਅਕਸਰ ਪੰਦਰਾਂ ਤੋਂ ਵੀਹ ਦਿਨਾਂ ਬਾਅਦ ਹੀ ਘਰ ਚੱਕਰ ਲੱਗਦਾ, ਕਿਉਂਕਿ ਇੰਨੀ ਦੂਰੋਂ ਹਰ ਰੋਜ਼ ਆਉਣਾ ਜਾਣਾ ਮੁਸ਼ਕਲ ਹੈ। ਇੱਥੇ ਦੋਵੇਂ ਨੂੰਹ ਸੱਸ ਰਹਿੰਦੀਆਂ ਹੁੰਦੀਆਂ ਨੇ ਤੇ ਇੱਕ ਦਿਨ ਅਮਨ ਸਵੇਰੇ ਉੱਠਦੀ ਹੈ, ਚਾਹ ਬਣਾਉਂਦੀ ਹੈ ਤੇ ਆਪਣੀ ਸੱਸ ਵਾਸਤੇ ਲੈ ਕੇ ਉਹਦੇ ਕਮਰੇ 'ਚ ਜਾਂਦੀ ਹੈ। ਕਮਰਾ ਅੰਦਰੋਂ ਬੰਦ ਹੁੰਦਾ, ਦਰਵਾਜ਼ਾ ਖੜਕਾਇਆ ਜਾਂਦਾ, ਨਾ ਤਾਂ ਦਰਵਾਜ਼ਾ ਖੁੱਲ੍ਹਦਾ ਤੇ ਨਾ ਹੀ ਅੰਦਰੋਂ ਕੋਈ ਆਵਾਜ਼। ਉਹ ਵਾਰ-ਵਾਰ ਖੜਕਾਉਂਦੀ ਹੈ, ਫਿਰ ਹੋਰ ਉੱਚੀ ਖੜਕਾਉਂਦੀ ਹੈ, ਪਰ ਅੰਦਰੋਂ ਕੋਈ ਆਵਾਜ਼ ਨਹੀਂ ਆਉਂਦੀ ਤੇ ਦਰਵਾਜ਼ਾ ਵੀ ਨਹੀਂ ਖੋਲ੍ਹਿਆ ਜਾਂਦਾ। ਹੁਣ ਇੱਥੇ ਅਮਨ ਨੂੰ ਟੈਨਸ਼ਨ ਹੁੰਦੀ ਹੈ, ਉਹ ਦਰਵਾਜ਼ੇ ਨੂੰ ਜ਼ੋਰ-ਜ਼ੋਰ ਦੀ ਖੜਕਾਉਣਾ ਸ਼ੁਰੂ ਕਰਦੀ ਹੈ, ਰੌਲਾ ਪਾਉਂਦੀ ਹੈ। ਉਹਦੀਆਂ ਚੀਕਾਂ ਸੁਣ ਕੇ ਆਲੇ-ਦੁਆਲੇ ਦੇ ਜਿਹੜੇ ਗੁਆਂਢੀ ਲੋਕ ਹੁੰਦੇ ਨੇ ਉਹ ਉੱਥੇ ਪਹੁੰਚਦੇ ਨੇ। ਉਹਦੇ ਘਰ ਦੇ ਵਿੱਚ ਪੁੱਛਿਆ ਜਾਂਦਾ ਸਾਰਾ ਕੁਛ, ਤੇ ਉਹਦਾ ਕਹਿਣਾ ਸੀ ਵੀ ਉਹਦੀ ਸੱਸ ਜੀਤ ਕੌਰ ਨਾ ਤਾਂ ਦਰਵਾਜ਼ਾ ਖੋਲ੍ਹ ਰਹੀ ਹੈ ਤੇ ਨਾ ਹੀ ਕੋਈ ਆਵਾਜ਼ ਆ ਰਹੀ ਹੈ ਤੇ ਦਰਵਾਜ਼ਾ ਅੰਦਰੋਂ ਬੰਦ ਹੈ। ਹੁਣ ਸਾਰਿਆਂ ਨੂੰ ਘਬਰਾਹਟ ਹੁੰਦੀ ਹੈ ਵੀ ਕੋਈ ਅਣਹੋਣੀ ਨਾ ਹੋ ਗਈ ਹੋਵੇ, ਤਾਂ ਉਹ ਫਿਰ ਮਿਲ ਕੇ ਕੀ ਕਰਦੇ ਨੇ, ਉਹ ਕੁੰਡੀ ਤੋੜ ਦਿੰਦੇ ਨੇ। ਕੁੰਡੀ ਤੋੜ ਕੇ ਅੰਦਰ ਦਾਖਲ ਹੁੰਦੇ ਨੇ। ਜੀਤ ਕੌਰ ਆਪਣੇ ਬੈੱਡ ਤੇ ਪਈ ਹੁੰਦੀ ਹੈ, ਉਹਨੂੰ ਹਿਲਾ ਜੁਲਾ ਕੇ ਦੇਖਿਆ ਜਾਂਦਾ, ਪਰ ਉਸ ਸਮੇਂ ਤੱਕ ਉਹਦੇ ਸਰੀਰ ਦੇ ਵਿੱਚ ਸਾਹ ਨਹੀਂ ਸੀ। ਉਹ ਉਸ ਸਮੇਂ ਤੱਕ ਦੁਨੀਆ ਨੂੰ ਛੱਡ ਕੇ ਜਾ ਚੁੱਕੀ ਸੀ। ਹੁਣ ਰੱਬ ਦਾ ਭਾਣਾ ਮੰਨ ਲਿਆ ਜਾਂਦਾ। ਅਮਨ ਦਾ ਰੋ ਰੋ ਕੇ ਬੁਰਾ ਹਾਲ ਹੁੰਦਾ, ਗੁਆਂਢੀ ਉਹਨੂੰ ਸੰਭਾਲਦੇ ਨੇ। ਹੁਣ ਸਾਰਿਆਂ ਨੂੰ ਇਹ ਸੀ ਬਜ਼ੁਰਗ ਔਰਤ ਸੀ, ਦਵਾਈਆਂ ਚੱਲਦੀਆਂ ਸੀ ਤੇ ਅਚਾਨਕ ਇਹਦੀ ਜਿਹੜੀ ਹੈ ਸੁੱਤੀ ਪਈ ਦੀ ਮੌਤ ਹੋ ਜਾਂਦੀ ਹੈ, ਕਿਉਂਕਿ ਕਮਰਾ ਅੰਦਰੋਂ ਬੰਦ ਸੀ। ਹੁਣ ਜਿਹੜੇ ਰਿਸ਼ਤੇਦਾਰ ਸੀ ਉਹਨਾਂ ਨੂੰ ਸੂਚਿਤ ਕੀਤਾ ਜਾਂਦਾ ਤੇ ਜਿਹੜਾ ਬੇਟਾ ਲਵਪ੍ਰੀਤ ਹੁੰਦਾ ਉਹਨੂੰ ਵੀ ਸੂਚਿਤ ਕੀਤਾ ਜਾਂਦਾ, ਉਹ ਵੀ ਦੁਪਹਿਰ ਤੱਕ ਪਹੁੰਚਦਾ, ਉਹਦਾ ਵੀ ਬੁਰਾ ਹਾਲ ਹੁੰਦਾ। ਲਵਪ੍ਰੀਤ ਦਾ ਜਿਹੜੇ ਪਿਤਾ ਹੁੰਦੇ ਨੇ, ਉਹਨਾਂ ਦੀ ਕਾਫੀ ਸਮੇਂ ਪਹਿਲਾਂ ਮੌਤ ਹੋ ਚੁੱਕੀ ਸੀ। ਮਾਂ ਨੇ ਹੀ ਉਹਨੂੰ ਸਾਂਭਿਆ, ਸੰਭਾਲਿਆ, ਪੜ੍ਹਾਇਆ ਲਿਖਾਇਆ ਤੇ ਇੱਥੋਂ ਤੱਕ ਪਹੁੰਚਾਇਆ ਸੀ ਤੇ ਮਾਂ ਪੁੱਤਰ ਦਾ ਆਪਸ ਦੇ ਵਿੱਚ ਬਹੁਤ ਪਿਆਰ ਸੀ। ਹੁਣ ਰੱਬ ਦਾ ਭਾਣਾ ਮੰਨਿਆ ਜਾਂਦਾ। ਉਸ ਤੋਂ ਬਾਅਦ ਜੀਤ ਕੌਰ ਦਾ ਅੰਤਿਮ ਸੰਸਕਾਰ ਕਰ ਦਿੱਤਾ ਜਾਂਦਾ, ਭੋਗ ਪੈਂਦਾ। ਜਿਹੜੇ ਰਿਸ਼ਤੇਦਾਰ ਹੁੰਦੇ ਨੇ ਸਾਰੇ ਆਪੋ ਆਪਣੇ ਘਰਾਂ ਨੂੰ ਚਲੇ ਜਾਂਦੇ ਨੇ। ਲਵਪ੍ਰੀਤ ਇੱਕ ਦਿਨ ਭੋਗ ਤੋਂ ਬਾਅਦ ਸਾਰਾ document ਜਿਹੜੇ ਹੁੰਦੇ ਨੇ, ਬੈਂਕ ਅਕਾਊਂਟ ਵਗੈਰਾ ਸਾਰੇ, ਉਹ ਜੋ ਵੀ ਆਪਣੇ ਨਾਮ ਤੇ ਟਰਾਂਸਫਰ ਕਰਨਾ ਸੀ, ਸਾਰਾ ਕੁਝ ਲੱਭਦੇ ਹੁੰਦੇ ਨੇ। ਅਲਮਾਰੀ ਦੇ ਵਿੱਚੋਂ ਉਹਨਾਂ ਨੂੰ ਇੱਕ ਫਾਈਲ ਮਿਲਦੀ ਹੈ। ਉਹ ਫਾਈਲ ਜਦੋਂ ਦੇਖਦੇ ਨੇ ਤਾਂ ਉਹਨਾਂ ਦੀ ਮਾਂ ਦੀ ਹੁੰਦੀ ਹੈ, ਰਿਪੋਰਟਾਂ ਵਗੈਰਾ ਸਾਰਾ ਕੁਝ। ਉਹ ਕਈ ਰਿਪੋਰਟਾਂ ਦੇਖ ਕੇ ਥੋੜ੍ਹਾ ਜਿਹਾ ਹੈਰਾਨ ਹੁੰਦੇ ਨੇ। ਉਹ ਫਾਈਲ ਨੂੰ ਲੈ ਕੇ ਆਪਣੇ ਫੈਮਿਲੀ ਡਾਕਟਰ ਖੰਨਾ ਕੋਲ ਜਾਂਦੇ ਨੇ। ਉਹ ਫਾਈਲ ਦਿਖਾਈ ਜਾਂਦੀ ਹੈ ਤਾਂ ਡਾਕਟਰ ਖੰਨਾ ਵੀ ਹੈਰਾਨ ਹੁੰਦੇ ਨੇ ਵੀ ਇਹ ਸਾਰਾ ਜਿਹੜੀਆਂ ਦਵਾਈਆਂ ਇੱਥੇ ਲਿਖੀਆਂ ਨੇ ਮੇਰੀਆਂ ਨਹੀਂ ਲਿਖੀਆਂ, ਕਿਉਂਕਿ ਕੁਝ ਦਿਨ ਪਹਿਲਾਂ ਜਿਹੜੀ ਜੀਤ ਕੌਰ ਸੀ ਉਹਨਾਂ ਦੇ ਪੈਰ ਜਿਹੜਾ ਫ੍ਰੈਕਚਰ ਹੋ ਗਿਆ ਸੀ, ਪਲਸਤਰ ਲੱਗਿਆ ਸੀ ਤੇ ਡਾਕਟਰ ਖੰਨਾ ਦਾ ਕਹਿਣਾ ਸੀ ਵੀ ਉਹਨਾਂ ਨੇ ਸਿਰਫ ਇੱਕ ਪੇਨ ਕਿਲਰ ਦਿੱਤੀ ਸੀ ਵੀ ਜਦੋਂ ਜ਼ਿਆਦਾ ਦਰਦ ਹੋਵੇ ਤਾਂ ਇਹ ਦਵਾਈ ਖਾਣੀ ਹੈ। ਜਿਹੜੀਆਂ ਇਹ ਦਵਾਈਆਂ ਲਿਖੀਆਂ ਨੇ ਇਹ ਮੇਰੀਆਂ ਲਿਖੀਆਂ ਨਹੀਂ, ਇਹ ਤਾਂ ਇੱਕ ਤਰੀਕੇ ਨਾਲ ਕਹਿ ਲਈਏ ਵੀ ਨੀਂਦ ਦੀਆਂ ਜਾਂ ਨਸ਼ੇ ਦੀਆਂ ਦਵਾਈਆਂ ਨੇ ਜਿਹੜੀਆਂ ਉਹਨਾਂ ਵਾਸਤੇ ਲਿਖੀਆਂ ਨੇ ਤੇ ਜਾਂ ਉਹਨਾਂ ਨੂੰ ਦਿੱਤੀਆਂ ਜਾ ਰਹੀਆਂ ਸੀ। ਮੈਨੂੰ ਇਹਦੇ ਵਿੱਚ ਕੋਈ ਸਾਜ਼ਿਸ਼ ਲੱਗਦੀ ਹੈ, ਕਿਉਂਕਿ ਮੇਰੇ ਹਜੇ ਪੈਸੇ ਨਹੀਂ ਜਿਹੜੇ ਉਹ ਵੀ ਬਕਾਇਆ ਨੇ ਤੇ ਮੇਰੇ ਕੋਲ ਤਾਂ ਇੱਕ ਮਹੀਨਾ ਹੋ ਗਈ, ਜਿਹੜੀ ਅਮਨ ਹੈ ਤੁਹਾਡੀ ਪਤਨੀ, ਉਹ ਨਾ ਤਾਂ ਮੇਰੇ ਪੈਸੇ ਦੇ ਕੇ ਗਈ ਹੈ ਤੇ ਨਾ ਹੀ ਮੇਰੇ ਤੋਂ ਕੋਈ ਦਵਾਈ ਲੈ ਕੇ ਗਈ ਹੈ। ਹੁਣ ਇਹ ਗੱਲ ਸੁਣ ਕੇ ਲਵਪ੍ਰੀਤ ਜਿਹੜਾ ਉਹ ਹੈਰਾਨ ਹੋ ਜਾਂਦਾ। ਉਹਦਾ ਕਹਿਣਾ ਸੀ ਵੀ ਮੈਂ ਇੱਕ ਮਹੀਨੇ ਦੇ ਵਿੱਚ ਲੱਖ ਰੁਪਈਆ ਭੇਜਿਆ ਤੇ ਤੁਹਾਡੇ ਪੈਸੇ ਬਕਾਇਆ ਕਿਵੇਂ ਰਹਿ ਸਕਦੇ ਨੇ? ਹੁਣ ਡਾਕਟਰ ਖੰਨਾ ਉਹਨਾਂ ਨੂੰ ਇੱਕ ਗੱਲ ਹੋਰ ਦੱਸਦੇ ਨੇ ਵੀ ਕੁਝ ਦਿਨ ਪਹਿਲਾਂ ਮੈਂ ਤੁਹਾਡੀ ਮਾਤਾ ਨੂੰ ਮਿਲਿਆ ਵੀ ਸੀ, ਉਦੋਂ ਵੀ ਉਹਨਾਂ ਨੇ ਹੈਰਾਨੀ ਪ੍ਰਗਟ ਕੀਤੀ ਸੀ ਵੀ ਮੈਨੂੰ ਇਹਦੇ ਵਿੱਚ ਕੋਈ ਸਾਜ਼ਿਸ਼ ਲੱਗਦੀ ਹੈ, ਬਾਕੀ ਤੁਸੀਂ ਜਾਣੋ ਤੇ ਤੁਹਾਡਾ ਪਰਿਵਾਰ। ਹੁਣ ਲਵਪ੍ਰੀਤ ਘਰ ਆਉਂਦਾ, ਪਰ ਦਿਮਾਗ ਦੇ ਵਿੱਚ ਹੁਣ ਇੱਕ ਸ਼ੰਕਾ ਦਾ ਜਿਹੜਾ ਕੀੜਾ ਹੈ ਉਹ ਬੈਠ ਚੁੱਕਿਆ ਸੀ। ਹੁਣ ਉਹਦਾ ਸ਼ੱਕ ਸਾਰਾ ਜਾਂਦਾ ਹੈ ਅਮਨ ਦੇ ਉੱਪਰ ਤੇ ਲਵਪ੍ਰੀਤ ਉਹਨੂੰ ਕੁਝ ਨਹੀਂ ਦੱਸਦਾ, ਨਾ ਉਹਦੇ ਨਾਲ ਕੋਈ ਗੱਲ ਕੀਤੀ ਜਾਂਦੀ ਹੈ। ਉਹਨੂੰ ਕਿਹਾ ਜਾਂਦਾ ਵੀ ਠੀਕ ਹੈ, ਮੈਂ ਆਪਣੀ ਡਿਊਟੀ ਤੇ ਚੱਲਿਆ। ਘਰੋਂ ਆਪਣਾ ਬੈਗ ਲੈ ਕੇ ਉਹ ਗੁੜਗਾਵਾਂ ਵਾਸਤੇ ਨਿਕਲਦੇ ਨੇ, ਪਰ ਉਹ ਗੁੜਗਾਵਾਂ ਨਾ ਜਾ ਕੇ ਪਟਿਆਲੇ ਦੇ ਵਿੱਚ ਹੀ ਇੱਕ ਰੂਮ ਲੈ ਕੇ ਉੱਥੇ ਰਹਿਣਾ ਸ਼ੁਰੂ ਕਰਦੇ ਨੇ। ਹੁਣ ਲਵਪ੍ਰੀਤ ਤੇ ਨਜ਼ਰ ਰੱਖਦੇ ਨੇ। ਲਵਪ੍ਰੀਤ ਦੇ ਨਜ਼ਰ ਦੇ ਨਾਲ ਨਾਲ ਉਹ ਤ੍ਰਿਪੜੀ ਥਾਣੇ ਦੇ ਵਿੱਚ ਪਹੁੰਚਦੇ ਨੇ। ਉੱਥੇ ਜਾ ਕੇ ਸਾਰਾ ਮਾਮਲਾ ਜਿਹੜਾ ਉਹ ਸਮਝਾਇਆ ਜਾਂਦਾ ਹੈ ਤੇ ਇੱਕ ਰਿਪੋਰਟ ਦਰਜ ਕਰਾਈ ਜਾਂਦੀ ਹੈ। ਹੁਣ ਸੰਸਕਾਰ ਹੋ ਚੁੱਕਿਆ ਸੀ, ਕੋਈ ਸਬੂਤ ਹੈ ਨਹੀਂ ਸੀ, ਪਰ ਫਿਰ ਵੀ ਜਿਹੜੀ ਪੁਲਿਸ ਪਾਰਟੀ ਹੈ ਇਹਨਾਂ ਦਾ ਪੂਰਾ ਸਹਿਯੋਗ ਕਰਦੀ ਹੈ ਤੇ ਹੁਣ ਉਹਨਾਂ ਵੱਲੋਂ ਇੱਕ ਤਾਂ ਜੀਤ ਕੌਰ ਦਾ ਅਕਾਊਂਟ ਨੰਬਰ ਲਿਆ ਜਾਂਦਾ ਹੈ ਤੇ ਆਪਣੇ ਲੈਵਲ ਤੇ ਵੀ ਜਿਹੜੀ ਹੈ ਛਾਣਬੀਣ ਸ਼ੁਰੂ ਕੀਤੀ ਜਾਂਦੀ ਹੈ। ਤੇ ਦੂਜੇ ਪਾਸੇ ਪੁਲਿਸ ਦਾ ਕਹਿਣਾ ਹੁੰਦਾ ਲਵਪ੍ਰੀਤ ਨੂੰ ਵੀ ਤੂੰ ਆਪਣੇ ਲੈਵਲ ਤੇ ਪਤਾ ਕਰ ਵੀ ਇਹ ਕਿੱਥੇ ਜਾਂਦੀ ਹੈ, ਕੀ ਕਰਦੀ ਹੈ, ਕਿਹਨੂੰ ਮਿਲਦੀ ਹੈ, ਸਾਰਾ ਕੁਝ ਦੇਖ। ਤੇ ਪੁਲਿਸ ਆਪਣੇ ਤੌਰ ਤਰੀਕੇ ਤੇ ਕਰਦੀ ਹੈ। ਜਦੋਂ ਅਕਾਊਂਟ ਨੰਬਰ ਲੈ ਕੇ ਚੈੱਕ ਕੀਤਾ ਜਾਂਦਾ ਤਾਂ ਉਹਨਾਂ ਅਕਾਊਂਟ ਨੰਬਰਾਂ ਦੇ ਵਿੱਚੋਂ ਮੋਟੀਆਂ-ਮੋਟੀਆਂ ਰਕਮਾਂ ਕਢਾਈਆਂ ਹੁੰਦੀਆਂ ਨੇ। ਹੁਣ ਜਦੋਂ ਪਤਾ ਲੱਗਦਾ ਵੀ ਇਹ ਰਕਮ ਕਿਸ ਤਰੀਕੇ ਨਾਲ ਕਢਾਈ ਗਈ ਹੈ ਤਾਂ ਪਤਾ ਲੱਗਦਾ ਵੀ ਏਟੀਐਮ ਦੇ ਥਰੂ, ਏਟੀਐਮ ਦੀ ਸੀਸੀਟੀਵੀ ਕਢਾਈ ਜਾਂਦੀ ਹੈ ਪੁਲਿਸ ਵੱਲੋਂ, ਤਾਂ ਉੱਥੇ ਪਤਾ ਲੱਗਦਾ ਵੀ ਅਮਨ ਪੈਸੇ ਕਢਾਉਂਦੀ ਹੈ। ਉਹਦੇ ਨਾਲ ਹਰ ਵਾਰ ਜਿੰਨੀ ਵਾਰ ਵੀ ਉਹ ਪੈਸੇ ਕਢਾਉਂਦੀ ਸੀ, ਇੱਕ ਕੋਈ ਨਵਾਂ ਸ਼ਖਸ, ਕੋਈ ਮੁੰਡਾ ਹੁੰਦਾ ਸੀ। ਕੁਝ ਪੈਸੇ ਅਮਨ ਆਪਣੇ ਕੋਲ ਰੱਖਦੀ ਸੀ ਤੇ ਉਹ ਜੋ ਵੀ ਸ਼ਖਸ ਦੇ ਨਾਲ ਹੁੰਦਾ ਸੀ ਉਹਨੂੰ ਵੀ ਪੈਸੇ ਦਿੱਤੇ ਜਾਂਦੇ ਸੀ। ਇਹ ਸੀਸੀਟੀਵੀ ਦੇ ਵਿੱਚ ਸਾਫ਼ ਦਿਖਦਾ। ਉਸ ਤੋਂ ਬਾਅਦ ਜਿਹੜਾ ਦੂਜੇ ਪਾਸੇ ਲਵਪ੍ਰੀਤ ਆਪਣੇ ਲੈਵਲ ਤੇ ਕਰਦਾ ਹੁੰਦਾ ਤਹਿਕੀਕਾਤ। ਹੁਣ ਇੱਥੇ ਅਮਨ ਦਾ ਜਿਹੜਾ ਰੂਪ ਉਹਨਾਂ ਦੇ ਸਾਹਮਣੇ ਆਉਂਦਾ ਉਹ ਇੱਕ ਹੋਰ ਤਰੀਕੇ ਦਾ ਆਉਂਦਾ। ਅਮਨ ਆਪਣੇ ਘਰੋਂ ਨਿਕਲਦੀ ਹੈ ਸਵੇਰੇ, ਕਿਉਂਕਿ ਅਮਨ ਨੂੰ ਹੁਣ ਇਹ ਸੀ ਵੀ ਜਿਹੜਾ ਉਹਦਾ ਪਤੀ ਹੈ ਉਹ ਗੁੜਗਾਉਂ ਜਾ ਚੁੱਕਿਆ ਤੇ ਸੱਸ ਹੈ ਨਹੀਂ। ਘਰੋਂ ਨਿਕਲਦੀ ਹੈ, ਲਵਪ੍ਰੀਤ ਪਿੱਛਾ ਕਰਦਾ, ਉਹ ਇੱਕ ਘਰ ਦੇ ਵਿੱਚ ਜਾ ਕੇ ਜਦੋਂ ਦਰਵਾਜ਼ਾ ਖੜਕਾਉਂਦੀ ਹੈ, ਇੱਕ ਮੁੰਡਾ ਅੰਦਰੋਂ ਆਉਂਦਾ, ਦਰਵਾਜ਼ਾ ਖੋਲ੍ਹਦਾ ਤੇ ਅਮਨ ਉਸ ਘਰ ਦੇ ਵਿੱਚ ਚਲੀ ਜਾਂਦੀ ਹੈ। ਲਵਪ੍ਰੀਤ ਲੁੱਕ ਕੇ ਉਹਨੂੰ ਦੇਖਦਾ ਰਹਿੰਦਾ ਹੈ, ਇੰਤਜ਼ਾਰ ਕਰਦਾ ਰਹਿੰਦਾ। ਤਿੰਨ ਚਾਰ ਘੰਟੇ ਤੋਂ ਬਾਅਦ ਅਮਨ ਵਾਪਸ ਆਉਂਦੀ ਹੈ, ਫਿਰ ਉਹ ਜਾਂਦੀ ਹੈ ਤੇ ਫਿਰ ਇੱਕ ਹੋਰ ਘਰ ਦੇ ਵਿੱਚ ਜਾਂਦੀ ਹੈ। ਉੱਥੇ ਵੀ ਮੁੰਡੇ ਹੀ ਹੁੰਦੇ ਨੇ।
ਹੁਣ ਲਵਪ੍ਰੀਤ ਵੱਲੋਂ ਜਦੋਂ ਸਾਰਾ ਕੁਝ ਜਾਂਚ ਪੜਤਾਲ ਕੀਤੀ ਜਾਂਦੀ ਹੈ ਤਾਂ ਪਤਾ ਲੱਗਦਾ ਹੈ ਵੀ ਇਹ ਘਰਾਂ ਦੇ ਵਿੱਚ ਜਿੱਥੇ-ਜਿੱਥੇ ਵੀ ਇਹ ਗਈ ਹੈ, ਜਾਂ ਤਾਂ ਉਹ ਮੁੰਡੇ ਨੇ ਜਿਹੜੇ ਯੂਨੀਵਰਸਿਟੀ ਕਾਲਜਾਂ ਦੇ ਵਿੱਚ ਪੜ੍ਹਦੇ ਨੇ ਜਾਂ ਬਾਹਰੋਂ ਆ ਕੇ ਇੱਥੇ ਇਕੱਲੇ ਰਹਿੰਦੇ ਨੇ, ਜੋਬ ਵਗੈਰਾ ਕਰਦੇ ਨੇ। ਹੁਣ ਸਮਝ ਚੁੱਕਿਆ ਸੀ ਵੀ ਇਹ ਇੱਥੇ ਕਿਉਂ ਜਾਂਦੀ ਹੈ ਤੇ ਕਿਸ ਕਾਰਨ ਜਾਂਦੀ ਹੈ, ਪਰ ਫਿਰ ਵੀ ਉਹਨੂੰ ਲੱਗਦਾ ਵੀ ਸਾਰਾ ਕੁਝ ਕਰ ਕਿਉਂ ਰਹੀ ਹੈ। ਇਹ ਸਾਰੀ ਸੂਚਨਾ ਪੁਲਿਸ ਨੂੰ ਦਿੱਤੀ ਜਾਂਦੀ ਹੈ। ਦੂਜੇ ਪਾਸੇ ਪੁਲਿਸ ਵੀ ਨਿਗਰਾਨੀ ਕਰਦੀ ਹੁੰਦੀ ਹੈ। ਪੁਲਿਸ ਦਾ ਇੱਕ ਬੰਦਾ ਅਮਨ ਦੇ ਘਰ ਦੀ ਨਿਗਰਾਨੀ ਕਰਦਾ ਹੁੰਦਾ ਤਾਂ ਉਹ ਦੇਖਦਾ ਹੈ ਵੀ ਇਹ ਦੋ ਮੁੰਡੇ ਆਉਂਦੇ ਨੇ, ਘਰ ਦਾ ਦਰਵਾਜ਼ਾ ਖੜਕਾਇਆ ਜਾਂਦਾ, ਅੰਦਰੋਂ ਅਮਨ ਆਉਂਦੀ ਹੈ, ਗੇਟ ਖੋਲ੍ਹਦੀ ਹੈ, ਉਹ ਮੁੰਡੇ ਦੋ ਘਰ ਦੇ ਵਿੱਚ ਚਲੇ ਜਾਂਦੇ ਨੇ। ਉਸ ਤੋਂ ਬਾਅਦ ਇੱਕ ਹੋਰ ਮੁੰਡਾ ਆਉਂਦਾ, ਫਿਰ ਅਮਨ ਆਉਂਦੀ ਹੈ, ਉਹ ਵੀ ਘਰ ਦੇ ਵਿੱਚ ਚਲਾ ਜਾਂਦਾ। ਹੁਣ ਤਿੰਨ ਮੁੰਡੇ ਤੇ ਅਮਨ, ਤਿੰਨਾਂ ਨੂੰ ਨਾ ਤਾਂ ਲਵਪ੍ਰੀਤ ਜਾਣਦਾ ਹੁੰਦਾ, ਨਾ ਇਹਨਾਂ ਦੇ ਕੋਈ ਰਿਸ਼ਤੇਦਾਰ ਹੁੰਦੇ ਨੇ। ਥੋੜ੍ਹੀ ਦੇਰ ਬਾਅਦ ਘਰ ਦੇ ਵਿੱਚੋਂ ਆਵਾਜ਼ਾਂ ਆਉਣ ਲੱਗ ਜਾਂਦੀਆਂ ਨੇ, ਜਿਵੇਂ ਕੋਈ ਲੜਦਾ ਹੋਵੇ। ਜਿਹੜਾ ਬੰਦਾ ਉੱਥੇ ਨਿਗਰਾਨੀ ਕਰਦਾ ਹੁੰਦਾ, ਫਿਰ ਉਹ ਥਾਣੇ ਦੇ ਵਿੱਚ ਫੋਨ ਕਰਦਾ, ਇੱਥੋਂ ਫਿਰ ਪੁਲਿਸ ਪਾਰਟੀ ਉੱਥੇ ਪਹੁੰਚਦੀ ਹੈ ਤੇ ਜਦੋਂ ਘਰ ਦੇ ਅੰਦਰ ਦਾਖਲ ਹੁੰਦੀ ਹੈ, ਅਮਨ ਆ ਕੇ ਦਰਵਾਜ਼ਾ ਖੋਲ੍ਹਦੀ ਹੈ ਤੇ ਅਮਨ ਦੇ ਪੈਰਾਂ ਥੱਲੋਂ ਜ਼ਮੀਨ ਨਿਕਲ ਜਾਂਦੀ ਹੈ ਵੀ ਇਹ ਪੁਲਿਸ ਇੱਥੇ ਕਿਵੇਂ। ਘਰ ਦੇ ਵਿੱਚ ਜਾ ਕੇ ਪੁਲਿਸ ਜਦੋਂ ਤਲਾਸ਼ੀ ਲੈਂਦੀ ਹੈ, ਤਿੰਨ ਜਣਿਆਂ ਨੂੰ ਗ੍ਰਿਫਤਾਰ ਕੀਤਾ ਜਾਂਦਾ ਹੈ, ਅਮਨ ਨੂੰ ਵੀ ਗ੍ਰਿਫਤਾਰ ਕੀਤਾ ਜਾਂਦਾ ਹੈ। ਇਹਨਾਂ ਨੂੰ ਪੁਲਿਸ ਸਟੇਸ਼ਨ ਲਿਆਂਦਾ ਜਾਂਦਾ। ਮੁੰਡਿਆਂ ਤੋਂ ਸਖਤੀ ਦੇ ਨਾਲ ਜਦੋਂ ਪੁੱਛਗਿੱਛ ਹੁੰਦੀ ਹੈ ਤਾਂ ਪਤਾ ਲੱਗਦਾ ਵੀ ਇਹ ਇਹਦੇ ਆਸ਼ਿਕ ਸਮਝ ਲਓ, ਪ੍ਰੇਮੀ ਸਮਝ ਲਓ, ਜਾਂ ਇਹਨਾਂ ਦੇ ਨਾਲ ਇਹਦੇ ਨਜਾਇਜ਼ ਸੰਬੰਧ ਸੀ, ਜੋ ਕੁਝ ਵੀ ਸੀ। ਤੇ ਪਰ ਇਹ ਪਤਾ ਲੱਗਦਾ ਉਹਨਾਂ ਦੀ ਪੁੱਛਗਿੱਛ ਤੋਂ, ਪੁਲਿਸ ਜਦੋਂ ਛਾਣਬੀਨ ਕਰਦੀ ਹੈ ਚੰਗੀ ਤਰ੍ਹਾਂ, ਵੀ ਜੀਤ ਕੌਰ ਦੇ ਕਤਲ ਦੇ ਵਿੱਚ ਇਹਨਾਂ ਦਾ ਕੋਈ ਹੱਥ ਨਹੀਂ। ਉਸ ਤੋਂ ਬਾਅਦ ਉਹਨਾਂ ਨੂੰ ਛੱਡ ਦਿੱਤਾ ਜਾਂਦਾ। ਫਿਰ ਅਮਨ ਤੋਂ ਪੁੱਛਗਿੱਛ ਹੁੰਦੀ ਹੈ। ਹੁਣ ਅਮਨ ਦੇ ਸਾਹਮਣੇ ਲਵਪ੍ਰੀਤ ਵੀ ਸੀ, ਹੈਰਾਨ ਰਹਿ ਜਾਂਦੀ ਹੈ ਦੇਖ ਕੇ ਵੀ ਇਹ ਇੱਥੇ ਕਿਵੇਂ। ਪੁਲਿਸ ਫਿਰ ਉਤੋਂ ਪੁੱਛਗਿੱਛ ਕਰਦੀ ਹੈ ਆਪਣੇ ਹਿਸਾਬ ਦੇ ਨਾਲ। ਫਿਰ ਜਿਹੜੀ ਇੱਕ ਕਹਾਣੀ ਨਿਕਲ ਕੇ ਬਾਹਰ ਆਉਂਦੀ ਹੈ, ਜਦੋਂ ਕੋਈ ਮਾਂ-ਬਾਪ ਆਪਣੀ ਲੜਕੀ ਨੂੰ ਜ਼ਰੂਰਤ ਤੋਂ ਜ਼ਿਆਦਾ ਆਜ਼ਾਦੀ ਦੇ ਦੇ ਤੇ ਉਹ ਆਜ਼ਾਦੀ ਦਾ ਗਲਤ ਫਾਇਦਾ ਚੱਕਿਆ ਜਾਏ ਤੇ ਜਿੱਥੇ ਜਾ ਕੇ ਉਹਨੇ ਵਿਆਹ ਤੋਂ ਬਾਅਦ ਜਾਣਾ ਹੁੰਦਾ, ਉਹ ਘਰ ਬਰਬਾਦ ਹੋ ਜਾਂਦੇ ਨੇ। ਇਹ ਉਹਨਾਂ ਦੀ ਜਿਹੜੀ ਜ਼ਰੂਰਤ ਤੋਂ ਜ਼ਿਆਦਾ ਆਜ਼ਾਦੀ ਹੁੰਦੀ ਹੈ, ਉਹਦਾ ਨਤੀਜਾ ਕਿਸੇ ਹੋਰ ਨੂੰ ਭੁਗਤਣਾ ਪੈਂਦਾ। ਕਹਾਣੀ ਜਿਹੜੀ ਨਿਕਲ ਕੇ ਆਉਂਦੀ ਹੈ, ਸ਼ੁਰੂ ਤੋਂ ਗੱਲ ਕਰੀਏ, ਹਾਕਮ ਸਿੰਘ ਘੱਗਾ ਦਾ ਰਹਿਣ ਵਾਲਾ, ਜਿਹੜਾ ਜ਼ਿਲ੍ਹਾ ਪਟਿਆਲੇ ਦੇ ਵਿੱਚ ਹੀ ਇੱਕ ਪਿੰਡ ਹੈ, ਉੱਥੇ ਰਹਿੰਦਾ ਹੁੰਦਾ, ਆਪਣੀ ਖੇਤੀ ਕਰਦਾ, ਨਾਲ ਉਹਦੇ ਮੁੰਡੇ ਵੀ ਉਹਦਾ ਖੇਤੀ ਦੇ ਵਿੱਚ ਹੱਥ ਵਟਾਉਂਦੇ ਹੁੰਦੇ ਨੇ। ਕੁਝ ਸਮੇਂ ਬਾਅਦ ਹਾਕਮ ਸਿੰਘ ਦਾ ਬੇਟਾ ਜਗਮੋਹਨ ਸਿੰਘ, ਉਹਦੀ ਸਿੰਚਾਈ ਵਿਭਾਗ ਦੇ ਵਿੱਚ ਨੌਕਰੀ ਲੱਗਦੀ ਹੈ। ਨੌਕਰੀ ਪਟਿਆਲੇ ਹੁੰਦੀ ਹੈ, ਪਟਿਆਲੇ ਆ ਜਾਂਦਾ ਹੈ। ਨੌਕਰੀ ਲੱਗਣ ਤੋਂ ਬਾਅਦ ਹਾਕਮ ਸਿੰਘ ਵੱਲੋਂ ਆਪਣੇ ਲੜਕੇ ਜਗਮੋਹਨ ਸਿੰਘ ਦਾ ਵਿਆਹ ਕਰ ਦਿੱਤਾ ਜਾਂਦਾ ਹੈ ਪਾਤੜਾਂ ਦੀ ਰਹਿਣ ਵਾਲੀ ਜੀਤ ਕੌਰ ਦੇ ਨਾਲ। ਜੀਤ ਕੌਰ ਬਹੁਤ ਸਿਆਣੀ ਤੇ ਸੁਲਝੀ ਹੋਈ ਹੁੰਦੀ ਹੈ, ਉਹ ਘਰ ਨੂੰ ਬਹੁਤ ਵਧੀਆ ਤਰੀਕੇ ਨਾਲ ਸੰਭਾਲਦੀ ਹੈ। ਦੋ ਸਾਲ ਬਾਅਦ ਇਹਨਾਂ ਦੇ ਘਰ ਇੱਕ ਬੇਟੇ ਦਾ ਜਨਮ ਹੁੰਦਾ, ਜਿਹਦਾ ਨਾਮ ਰੱਖਿਆ ਜਾਂਦਾ ਲਵਪ੍ਰੀਤ। ਤੇ ਉਸ ਤੋਂ ਕੁਝ ਸਮੇਂ ਬਾਅਦ ਜਿਹੜਾ ਹਾਕਮ ਸਿੰਘ ਹੁੰਦਾ, ਉਹਨਾਂ ਦੀ ਮੌਤ ਹੋ ਜਾਂਦੀ ਹੈ। ਮੌਤ ਤੋਂ ਬਾਅਦ ਦੋਨੋਂ ਭਰਾ ਜ਼ਮੀਨ ਦਾ ਆਪਸੀ ਸਹਿਮਤੀ ਦੇ ਨਾਲ ਬਟਵਾਰਾ ਕਰਦੇ ਨੇ, ਜੋ ਕੁਝ ਵੀ ਉਹਨਾਂ ਦਾ ਹੁੰਦਾ। ਬਟਵਾਰੇ ਤੋਂ ਬਾਅਦ ਜਗਮੋਹਨ ਸਿੰਘ ਪਟਿਆਲੇ ਤ੍ਰਿਪੜੀ ਦੇ ਵਿੱਚ ਇੱਕ ਸ਼ਾਨਦਾਰ ਕੋਠੀ ਬਣਾਉਂਦੇ ਨੇ। ਆਪਣੀ ਪਤਨੀ ਤੇ ਆਪਣੇ ਬੱਚੇ ਦੇ ਨਾਲ ਪਟਿਆਲੇ ਆ ਕੇ ਇੱਥੇ ਆਪਣੀ ਕੋਠੀ ਦੇ ਵਿੱਚ ਰਹਿਣਾ ਸ਼ੁਰੂ ਕਰਦੇ ਨੇ।
ਸਾਰਾ ਕੁਝ ਠੀਕ ਚੱਲਦਾ ਹੁੰਦਾ, ਪਰ ਕੁਦਰਤ ਨੂੰ ਕੁਝ ਹੋਰ ਮਨਜ਼ੂਰ ਸੀ। ਦੋ ਹਜ਼ਾਰ ਚਾਰ ਦੇ ਵਿੱਚ ਇੱਕ ਐਕਸੀਡੈਂਟ ਦੇ ਵਿੱਚ ਜਗਮੋਹਨ ਸਿੰਘ ਦੀ ਮੌਤ ਹੋ ਜਾਂਦੀ ਹੈ। ਮੌਤ ਤੋਂ ਬਾਅਦ ਜੀਤ ਕੌਰ ਬਿਲਕੁਲ ਟੁੱਟ ਜਾਂਦੀ ਹੈ, ਪਰ ਉਹਨਾਂ ਦਾ ਇੱਕ ਬੇਟਾ ਸੀ, ਉਹਦੇ ਕਰਕੇ ਉਹਨੇ ਆਪਣੇ ਆਪ ਨੂੰ ਵੀ ਸੰਭਾਲਣਾ ਸੀ, ਬੇਟੇ ਨੂੰ ਵੀ ਸੰਭਾਲਿਆ ਜਾਂਦਾ, ਪੜ੍ਹਾਇਆ ਲਿਖਾਇਆ ਜਾਂਦਾ, ਉਹਨੂੰ ਇੱਕ ਕਾਬਲ ਇਨਸਾਨ ਬਣਾਇਆ ਜਾਂਦਾ ਤੇ ਉਹਦੀ ਗੁੜਗਾਉਂ ਦੇ ਵਿੱਚ ਇੱਕ ਮਲਟੀਨੈਸ਼ਨਲ ਕੰਪਨੀ ਦੇ ਵਿੱਚ ਬਹੁਤ ਵਧੀਆ ਪੋਸਟ ਤੇ ਜੌਬ ਲੱਗਦੀ ਹੈ। ਜਿਹੜਾ ਲਵਪ੍ਰੀਤ ਹੁੰਦਾ ਗੁੜਗਾਉਂ ਚਲਾ ਜਾਂਦਾ, ਪਿੱਛੇ ਰਹਿ ਜਾਂਦੀ ਹੈ ਜੀਤ ਕੌਰ ਇਕੱਲੀ। ਹੁਣ ਇਕੱਲੇ ਬੰਦੇ ਦਾ ਰਹਿਣਾ ਵੀ ਬੜਾ ਔਖਾ ਹੁੰਦਾ ਤੇ ਜੀਤ ਕੌਰ ਕਦੇ ਆਪਣੇ ਪੇਕੇ, ਕਦੇ ਆਪਣੇ ਦਿਓਰ ਕੋਲ ਘੱਗੇ ਚਲੇ ਜਾਣਾ ਜਾਂ ਕਿਤੇ ਜਾਂ ਕਿਤੇ ਗੁਰਦੁਆਰੇ, ਇਸ ਤਰੀਕੇ ਨਾਲ ਸਮਾਂ ਬਤੀਤ ਹੁੰਦਾ ਰਹਿੰਦਾ। ਲਵਪ੍ਰੀਤ ਮਹੀਨੇ ਜਾਂ ਦੋ ਮਹੀਨੇ ਬਾਅਦ ਆਪਣੀ ਮਾਂ ਨੂੰ ਮਿਲਣ ਆਉਂਦਾ, ਉਹ ਵੀ ਇੱਕ ਦੋ ਦਿਨ ਵਾਸਤੇ। ਬਹੁਤ ਔਖਾ ਸੀ। ਫਿਰ ਰਿਸ਼ਤੇਦਾਰਾਂ ਵੱਲੋਂ ਕਿਹਾ ਜਾਂਦਾ ਵੀ ਆਪਣੇ ਪੁੱਤਰ ਦਾ ਵਿਆਹ ਕਰ, ਤੇਰੇ ਘਰ ਨੂੰਹ ਆਏਗੀ, ਦੋ ਜਣੀਆਂ ਹੋਣਗੀਆਂ, ਤੁਹਾਡਾ ਦਿਲ ਲੱਗਿਆ ਰਹੇਗਾ। ਉਸ ਤੋਂ ਬਾਅਦ ਫਿਰ ਕੁੜੀ ਦੀ ਭਾਲ ਕੀਤੀ ਜਾਂਦੀ ਹੈ ਤੇ ਕੁੜੀ ਮਿਲਦੀ ਹੈ ਉਹਨਾਂ ਨੂੰ ਚੰਡੀਗੜ੍ਹ ਦੇ ਰਹਿਣ ਵਾਲੇ ਗੁਰਮੇਲ ਸਿੰਘ ਦੀ ਲੜਕੀ ਅਮਨ। ਅਮਨ ਜਿਹੜੀ ਹੈ ਬਹੁਤ ਖੂਬਸੂਰਤ ਹੁੰਦੀ ਹੈ, ਪੜ੍ਹੀ ਲਿਖੀ ਹੁੰਦੀ ਹੈ, ਸਭ ਕਲਾ ਸੰਪੂਰਨ ਕਹਿ ਲਈਏ। ਇੱਕ ਦੂਜੇ ਨੂੰ ਪਸੰਦ ਕੀਤਾ ਜਾਂਦਾ ਅਮਨ ਤੇ ਲਵਪ੍ਰੀਤ ਵੱਲੋਂ। ਲਵਪ੍ਰੀਤ ਵੀ ਬਹੁਤ ਖੂਬਸੂਰਤ ਹੁੰਦਾ। ਇਸ ਤੋਂ ਬਾਅਦ ਇਹਨਾਂ ਦਾ ਵਿਆਹ ਤੈਅ ਹੁੰਦਾ ਤੇ ਦੋ ਹਜ਼ਾਰ ਦਸ ਦੇ ਵਿੱਚ ਇਹਨਾਂ ਦਾ ਵਿਆਹ ਹੋ ਜਾਂਦਾ। ਵਿਆਹ ਤੋਂ ਬਾਅਦ ਅਮਨ ਲਵਪ੍ਰੀਤ ਦੇ ਘਰ ਆ ਜਾਂਦੀ ਹੈ। ਅਮਨ ਜਿਹੜੀ ਹੁੰਦੀ ਹੈ ਆਪਣੀ ਸੱਸ ਦੀ ਬਹੁਤ ਸੇਵਾ ਕਰਦੀ ਹੈ, ਲਵਪ੍ਰੀਤ ਦਾ ਬੜਾ ਧਿਆਨ ਰੱਖਦੀ ਹੈ। ਜਿਹੜਾ ਲਵਪ੍ਰੀਤ ਹੁੰਦਾ ਉਹ ਆਪਣੀ ਪਤਨੀ ਦੇ ਰੂਪ ਦੇ ਵਿੱਚ ਅਮਨ ਨੂੰ ਪਾ ਕੇ ਬੜਾ ਖੁਸ਼ ਹੁੰਦਾ ਹੈ। ਪੜ੍ਹੀ ਲਿਖੀ ਇੱਕ ਬਹੁਤ ਹੀ ਖੂਬਸੂਰਤ ਉਹਨੂੰ ਔਰਤ ਮਿਲਦੀ ਹੈ ਤੇ ਨਾਲ ਦੀ ਨਾਲ ਇੱਕ ਐਸੀ ਸਮਝਦਾਰ ਜਿਹੜੀ ਉਹਦੀ ਮਾਂ ਦਾ ਵੀ ਧਿਆਨ ਰੱਖਦੀ ਹੈ ਤੇ ਉਹਦਾ ਵੀ ਧਿਆਨ ਰੱਖਦੀ ਹੈ। ਦੋਨੋਂ ਮਾਂ ਪੁੱਤ ਬਹੁਤ ਖੁਸ਼ ਹੁੰਦੇ ਨੇ। ਵਿਆਹ ਤੋਂ ਬਾਅਦ ਜਦੋਂ ਛੁੱਟੀਆਂ ਖਤਮ ਹੁੰਦੀਆਂ ਨੇ, ਲਵਪ੍ਰੀਤ ਫਿਰ ਗੁੜਗਾਉਂ ਚਲਾ ਜਾਂਦਾ ਆਪਣੀ ਜੌਬ ਤੇ। ਹੁਣ ਜਿਹੜਾ ਮਹੀਨੇ ਦੋ ਮਹੀਨੇ ਦੇ ਵਿੱਚ ਆਉਂਦਾ ਸੀ, ਲਵਪ੍ਰੀਤ ਪੰਦਰਾਂ ਦਿਨਾਂ ਬਾਅਦ ਆਪਣੇ ਘਰ ਆਉਣਾ ਸ਼ੁਰੂ ਹੋ ਜਾਂਦਾ। ਵਿਆਹ ਤੋਂ ਬਾਅਦ ਮਹੀਨੇ ਦੇ ਵਿੱਚ ਦੋ ਚੱਕਰ ਲਾਉਂਦਾ ਉਹ। ਇਹ ਸਾਰਾ ਕੁਝ ਚੱਲਦਾ ਰਹਿੰਦਾ, ਪਰ ਜਦੋਂ ਆ ਕੇ ਦੇਖਦਾ ਉਹਦੀ ਪਤਨੀ ਉਹਦੀ ਮਾਂ ਦਾ ਬਹੁਤ ਜ਼ਿਆਦਾ ਖਿਆਲ ਰੱਖਦੀ ਸੀ। ਇਹ ਸਾਰਾ ਕੁਝ ਉਹਨਾਂ ਨੂੰ ਬਹੁਤ ਵਧੀਆ ਲੱਗਦਾ, ਪਰ ਇੱਥੇ ਤੱਕ ਹਜੇ ਤੱਕ ਉਹਨਾਂ ਨੇ ਅਮਨ ਦਾ ਅਸਲੀ ਰੂਪ ਨਹੀਂ ਸੀ ਦੇਖਿਆ ਜਾਂ ਅਸਲੀ ਰੂਪ ਨੂੰ ਛੁਪਾਉਣ ਦੇ ਲਈ ਅਮਨ ਇਹ ਸਾਰਾ ਕੁਝ ਕਰ ਰਹੀ ਸੀ। ਤੇ ਅਮਨ ਦਾ ਹੁਣ ਇੱਥੋਂ ਅਸਲੀ ਰੂਪ ਦੂਜੇ ਤਰੀਕੇ ਨਾਲ ਸ਼ੁਰੂ ਹੁੰਦਾ। ਜਿਹੜੀ ਅਮਨ ਸੀ ਉਹ ਮਾਂ ਪਿਓ ਦੀ ਕੱਲੀ ਕੱਲੀ ਧੀ ਸੀ। ਘਰ ਦੇ ਵਿੱਚ ਪੈਸੇ ਦੀ ਕੋਈ ਕਮੀ ਨਹੀਂ ਸੀ। ਕਲੱਬਾਂ ਦੇ ਵਿੱਚ ਜਾਣਾ, ਨਵੇਂ ਨਵੇਂ ਮੁੰਡਿਆਂ ਦੇ ਨਾਲ ਦੋਸਤੀ, ਨਿੱਤ ਨਵਾਂ ਦੋਸਤ ਬਣਾਉਣਾ, ਰਾਤ ਨੂੰ ਘਰ ਆਉਣਾ, ਕੋਈ ਰੋਕ ਨਹੀਂ, ਕੋਈ ਟੋਕ ਨਹੀਂ। ਇਹ ਸਾਰਾ ਕੁਝ ਉਹਨੂੰ ਆਦਤ ਸੀ ਇਹੋ ਜਿਹੀ ਜ਼ਿੰਦਗੀ ਜਿਉਣ ਦੀ। ਹੁਣ ਮਾਂ-ਬਾਪ ਨੇ ਵੀ ਉਹਨੂੰ ਨਹੀਂ ਰੋਕਿਆ, ਉਹਨਾਂ ਨੇ ਇਹ ਨਹੀਂ ਸੋਚਿਆ ਵੀ ਇਹ ਕਿਸੇ ਦੇ ਘਰ ਜਾਏਗੀ ਤੇ ਉੱਥੇ ਸਾਰਾ ਕੁਝ ਨਹੀਂ ਚੱਲੇਗਾ। ਉਹਨਾਂ ਦਾ ਵਿਆਹ ਹੁੰਦਾ ਹੈ, ਇਹ ਸਾਰਾ ਕੁਝ ਬ੍ਰੇਕ ਲੱਗ ਜਾਂਦਾ ਹੈ। ਅਮਨ ਨੂੰ ਹੁਣ ਇਸ ਚੀਜ਼ ਦੀ ਆਦਤ ਨਹੀਂ ਸੀ। ਅਮਨ ਨੂੰ ਇਹ ਜ਼ਿੰਦਗੀ ਜੇਲ੍ਹ ਵਰਗੀ ਲੱਗਣ ਲੱਗ ਜਾਂਦੀ ਤੇ ਉਹ ਆਪਣੀ ਸਕੀਮ ਦੇ ਤਹਿਤ ਜਾਂ ਪਲਾਨਿੰਗ ਦੇ ਤਹਿਤ ਕਹਿ ਲਈਏ ਆਪਣੀ ਸੱਸ ਦੀ ਸੇਵਾ ਕਰਦੀ ਹੈ, ਸੱਸ ਨੂੰ ਕਬਜ਼ੇ ਦੇ ਵਿੱਚ ਕਰਦੀ ਹੈ, ਪਤੀ ਨੂੰ ਵੀ ਕਬਜ਼ੇ ਦੇ ਵਿੱਚ ਕੀਤਾ ਜਾਂਦਾ। ਪਰ ਜਿਹੜੀਆਂ ਉਹਦੀਆਂ ਆਜ਼ਾਦੀਆਂ ਦੀ ਉਹਨੂੰ ਆਦਤ ਸੀ ਉਹ ਹਜੇ ਵੀ ਉਹਨੂੰ ਨਹੀਂ ਮਿਲੀਆਂ ਸੀ। ਉਹ ਕੀ ਕਰਦੀ ਹੈ, ਉਹਦੀ ਸੱਸ ਜੀਤ ਕੌਰ ਬਾਥਰੂਮ ਦੇ ਵਿੱਚ ਨਹਾਉਣ ਵਾਸਤੇ ਜਾਂਦੇ ਨੇ ਤੇ ਇਸੇ ਪਿੱਛੇ ਅਮਨ ਕੀ ਕਰਦੀ ਹੈ, ਬਾਥਰੂਮ ਦੇ ਬਾਹਰ ਇੱਕ ਤੇਲ ਦੀ ਸ਼ੀਸ਼ੀ ਹੁੰਦੀ ਹੈ, ਉਹ ਡੋਲ੍ਹ ਦਿੱਤਾ ਜਾਂਦਾ ਹੈ। ਜਿਵੇਂ ਹੀ ਬਾਹਰ ਨਿਕਲਦੇ ਨੇ ਜੀਤ ਕੌਰ, ਉਹਨਾਂ ਦਾ ਤੇਲ ਤੋਂ ਪੈਰ ਤਿਲਕਦਾ ਤੇ ਉਹ ਡਿੱਗ ਜਾਂਦੇ ਨੇ। ਅਮਨ ਭੱਜ ਕੇ ਚੱਕਦੀ ਹੈ, ਉਹਨਾਂ ਨੂੰ ਸੰਭਾਲਦੀ ਹੈ ਤੇ ਡਾਕਟਰ ਨੂੰ ਬੁਲਾਇਆ ਜਾਂਦਾ। ਡਾਕਟਰ ਦਾ ਕਹਿਣਾ ਹੁੰਦਾ ਵੀ ਲੱਗਦਾ ਜਿਹੜਾ ਪੈਰ ਦੀ ਹੱਡੀ ਆ ਉਹ ਕਰੈਕ ਹੋ ਗਈ ਹੈ ਤੇ ਤੁਸੀਂ ਇਹਦਾ ਐਕਸ-ਰੇ ਕਰਵਾਓ। ਜਦੋਂ ਐਕਸ-ਰੇ ਕਰਵਾਇਆ ਜਾਂਦਾ, ਉਸ ਤੋਂ ਬਾਅਦ ਡਾਕਟਰ ਖੰਨਾ ਸਾਹਿਬ ਨੂੰ ਦਿਖਾਇਆ ਜਾਂਦਾ ਤਾਂ ਫਿਰ ਉਹਨਾਂ ਦਾ ਕਹਿਣਾ ਸੀ ਵੀ ਇਹ ਪਲਸਤਰ ਚੜ੍ਹੇਗਾ, ਪਲਸਤਰ ਚੜ੍ਹਾ ਦਿੱਤਾ ਜਾਂਦਾ ਤੇ ਜੀਤ ਕੌਰ ਨੂੰ ਸਖਤ ਹਦਾਇਤ ਦਿੱਤੀ ਜਾਂਦੀ ਹੈ ਵੀ ਡੇਢ ਮਹੀਨਾ ਬੈੱਡ ਤੋਂ ਥੱਲੇ ਨਹੀਂ ਉਤਰਨਾ। ਅਮਨ ਉਹਨਾਂ ਦੀ ਪੂਰੀ ਸੇਵਾ ਕਰਦੀ ਹੈ ਉਹਨਾਂ ਨੂੰ ਦਿਖਾਉਣ ਵਾਸਤੇ। ਹੁਣ ਜਿਹੜੀਆਂ ਦਵਾਈਆਂ ਸੀ ਉਹ ਦਵਾਈਆਂ ਜੀਤ ਕੌਰ ਨੂੰ ਦਿੱਤੀਆਂ ਜਾਂਦੀਆਂ ਤੇ ਇੱਕ ਤਰੀਕੇ ਨਾਲ ਕਹਿ ਲਈਏ ਵੀ ਜੀਤ ਸੌਣ ਦੀ ਬਜਾਏ ਬੇਹੋਸ਼ੀ ਦੀ ਹਾਲਤ ਦੇ ਵਿੱਚ ਚਲੀ ਜਾਂਦੀ ਹੈ। ਜਦੋਂ ਜੀਤ ਕੌਰ ਉੱਠਦੇ ਸੀ, ਉਹਨਾਂ ਨੂੰ ਆਪਣੀ ਨੂੰਹ ਘਰ ਦੇ ਵਿੱਚ ਨਹੀਂ ਸੀ ਦਿਖਦੀ। ਉਹਨਾਂ ਨੇ ਪੁੱਛਣਾ ਉਹ ਤੋਂ, ਜਦੋਂ ਉਹਨੇ ਆਉਣਾ ਕਾਫੀ ਲੇਟ ਹੋ ਜਾਣਾ, ਕਈ ਵਾਰ ਅੱਠ ਵਜੇ, ਸੱਤ ਵਜੇ, ਕਈ ਵਾਰ ਨੌ ਵਜੇ, ਤਾਂ ਉਹਨੇ ਕਹਿਣਾ ਕਦੇ ਸਹੇਲੀ ਕੋਲ ਗਈ ਸੀ, ਕਦੇ ਗੁਰਦੁਆਰੇ, ਕਦੇ ਕਿਤੇ, ਕਦੇ ਕਿਤੇ। ਹੁਣ ਇਹੋ ਜਿਹੇ ਬਹਾਨੇ ਦੋ ਚਾਰ ਦਿਨ ਤਾਂ ਚੱਲਦੇ ਨੇ, ਪਰ ਜ਼ਿਆਦਾ ਲੰਬੇ ਸਮੇਂ ਤੱਕ ਨਹੀਂ ਚੱਲਦੇ। ਹੌਲੀ ਹੌਲੀ ਜੀਤ ਕੌਰ ਦੇ ਹਾਲਾਤ ਦੇ ਵਿੱਚ ਸੁਧਾਰ ਹੋਣ ਲੱਗਦਾ ਤੇ ਇੱਕ ਗੱਲ ਉਹਨਾਂ ਨੂੰ ਹੋਰ ਵੀ ਮਹਿਸੂਸ ਹੁੰਦੀ ਹੈ ਵੀ ਜਦੋਂ ਵੀ ਮੈਂ ਦਵਾਈ ਖਾਂਦੀ ਹਾਂ ਉਸ ਤੋਂ ਬਾਅਦ ਮੈਨੂੰ ਹੋਸ਼ ਨਹੀਂ ਰਹੀ ਘਰ ਦੇ ਵਿੱਚ ਕੀ ਹੁੰਦਾ। ਹੁਣ ਜੀਤ ਕੌਰ ਦਾ ਪਲਸਤਰ ਵੀ ਉਤਰ ਜਾਂਦਾ, ਪਰ ਦਵਾਈਆਂ ਚੱਲਦੀਆਂ ਹੁੰਦੀਆਂ ਨੇ। ਜੀਤ ਕੌਰ ਇੱਕ ਦਿਨ ਦਵਾਈ ਜਦੋਂ ਖਾਣ ਲੱਗਦੇ ਨੇ, ਉਹ ਖਾਂਦੇ ਨਹੀਂ। ਅਮਨ ਦਵਾਈ ਦੇ ਕੇ ਚਲੀ ਜਾਂਦੀ ਹੈ, ਪਾਣੀ ਪੀ ਲਿਆ ਜਾਂਦਾ ਤੇ ਦਵਾਈ ਲੁਕੋ ਲਈ ਜਾਂਦੀ ਹੈ। ਉਸ ਤੋਂ ਬਾਅਦ ਜੀਤ ਕੌਰ ਸੌਣ ਦਾ ਨਾਟਕ ਕਰਦੇ ਨੇ। ਅਮਨ ਆਉਂਦੀ ਹੈ ਤਿਆਰ ਹੋ ਕੇ, ਆਵਾਜ਼ਾਂ ਮਾਰੀਆਂ ਜਾਂਦੀਆਂ ਨੇ ਜੀਤ ਕੌਰ ਨੂੰ, ਪਰ ਜੀਤ ਕੌਰ ਕਿਸੇ ਵੀ ਆਵਾਜ਼ ਦਾ ਜਵਾਬ ਨਹੀਂ ਦਿੰਦੇ ਤੇ ਅਮਨ ਨੂੰ ਲੱਗਦਾ ਵੀ ਜਿਹੜੀ ਉਹਦੀ ਦਵਾਈ ਦਿੱਤੀ ਸੀ ਉਹ ਕੰਮ ਕਰ ਗਈ ਹੈ। ਹੁਣ ਅਮਨ ਘਰੋਂ ਨਿਕਲਦੀ ਹੈ। ਉਸ ਤੋਂ ਬਾਅਦ ਜੀਤ ਕੌਰ ਉੱਠਦੇ ਨੇ, ਉਹ ਦੇਖਦੇ ਨੇ ਵੀ ਅਮਨ ਕਿਸੇ ਪਾਸੇ ਗਈ ਹੈ। ਉਹਦੇ ਕਮਰੇ ਦੀ ਤਲਾਸ਼ੀ ਲੈਂਦੇ ਨੇ। ਅਲਮਾਰੀ ਦੇ ਵਿੱਚੋਂ ਉਹਨਾਂ ਨੂੰ ਦੋ ਮਹਿੰਗੀਆਂ ਸ਼ਰਾਬ ਦੀਆਂ ਬੋਤਲਾਂ ਮਿਲਦੀਆਂ ਨੇ, ਹੋਰ ਜੋ ਵੀ ਉਹਨਾਂ ਦਾ ਕੋਈ ਸਮਾਨ ਸਮੂਨ ਵਗੈਰਾ ਕਾਫੀ ਮਹਿੰਗਾ ਮਹਿੰਗਾ ਹੁੰਦਾ ਉਹ ਮਿਲਦਾ ਤੇ ਅਲਮਾਰੀ ਖੋਲ੍ਹ ਕੇ ਦੇਖਿਆ ਜਾਂਦਾ ਪੰਜਾਹ ਹਜ਼ਾਰ ਰੁਪਈਆ ਪਿਆ ਹੁੰਦਾ ਉਹਦੇ ਵਿੱਚ। ਹੁਣ ਜੀਤ ਕੌਰ ਦਾ ਮੱਥਾ ਇੱਥੇ ਠਣਕਦਾ ਵੀ ਇਹ ਸਾਰਾ ਕੁਝ ਕਰ ਕੀ ਰਹੀ ਹੈ, ਇਸ ਪਿੱਛੇ ਕਾਰਨ ਕੀ ਹੈ। ਹਜੇ ਇਹ ਸਾਰਾ ਕੁਝ ਜੀਤ ਕੌਰ ਦੀਆਂ ਅੱਖਾਂ ਦੇ ਸਾਹਮਣੇ ਆਉਂਦਾ ਹੀ ਹੈ। ਦੂਜੇ ਪਾਸੇ ਉਸੇ ਦਿਨ ਡਾਕਟਰ ਖੰਨਾ ਹੁੰਦੇ ਨੇ, ਉਹ ਜੀਤ ਕੌਰ ਦਾ ਪਤਾ ਲੈਣ ਆ ਜਾਂਦੇ ਨੇ ਤੇ ਗੱਲਬਾਤ ਕੀਤੀ ਜਾਂਦੀ ਹੈ। ਜੀਤ ਕੌਰ ਦਾ ਕਹਿਣਾ ਵੀ ਜਿਹੜੀ ਤੁਸੀਂ ਦਵਾਈ ਦਿੰਦੇ ਹੋ ਮੈਂ ਬੇਹੋਸ਼ ਹੋ ਜਾਂਦੀ ਹਾਂ, ਮੈਨੂੰ ਪਤਾ ਹੀ ਨਹੀਂ ਲੱਗਦਾ ਵੀ ਮੇਰੇ ਨਾਲ ਬਣ ਕੀ ਰਿਹਾ ਤੇ ਘਰ ਦੇ ਵਿੱਚ ਕੀ ਹੋ ਰਿਹਾ, ਮੈਨੂੰ ਹੋਸ਼ ਹੀ ਨਹੀਂ ਰਹਿੰਦੀ। ਡਾਕਟਰ ਖੰਨਾ ਦਾ ਕਹਿਣਾ ਸੀ ਵੀ ਮੈਂ ਐਸੀ ਕੋਈ ਦਵਾਈ ਨਹੀਂ ਲਿਖੀ ਤੇ ਮੇਰੇ ਕੋਲ ਤਾਂ ਅਮਨ ਆਈ ਨੂੰ ਵੀ ਕਰੀਬ ਮਹੀਨਾ ਹੋ ਗਿਆ, ਨਾ ਮੈਨੂੰ ਕੋਲ ਦਵਾਈ ਲੈਣ ਆਈ, ਨਾ ਮੈਂ ਕੋਈ ਦਵਾਈ ਲਿਖੀ, ਤੇ ਨੰਬਰ ਦੋ ਮੇਰੇ ਤਾਂ ਹਜੇ ਪੈਸੇ ਵੀ ਨਹੀਂ ਦਿੱਤੇ, ਛੱਬੀ ਹਜ਼ਾਰ ਚਾਰ ਸੌ ਸੱਤਰ ਰੁਪਇਆ ਬਕਾਇਆ ਨੇ। ਹੁਣ ਜੀਤ ਕੌਰ ਹੈਰਾਨ ਹੁੰਦੀ ਹੈ ਵੀ ਇਹਨੂੰ ਮੈਂ ਆਪਣਾ ਏ ਟੀ ਐਮ ਕਾਰਡ ਵੀ ਦਿੱਤਾ ਤੇ ਪੈਸੇ ਮੇਰਾ ਲੜਕਾ ਵੀ ਭੇਜਦਾ, ਪਰ ਤੁਹਾਡੇ ਪੈਸੇ ਕਿਉਂ ਨਹੀਂ ਆਏ? ਇੰਨੇ ਚਿਰ ਨੂੰ ਅਮਨ ਘਰ ਦੇ ਵਿੱਚ ਐਂਟਰ ਹੁੰਦੀ ਹੈ। ਜਿਵੇਂ ਐਂਟਰ ਹੁੰਦੀ ਹੈ, ਸਾਹਮਣੇ ਡਾਕਟਰ ਖੰਨਾ ਤੇ ਜਦੋਂ ਨਜ਼ਰ ਪੈਂਦੀ ਹੈ ਤੇ ਉਹਦਾ ਰੰਗ ਉੱਡ ਜਾਂਦਾ, ਉਹਨੂੰ ਲੱਗਦਾ ਵੀ ਉਹਦੀ ਚੋਰੀ ਫੜੀ ਗਈ।
ਹੁਣ ਜੀਤ ਕੌਰ ਪੁੱਛਦੀ ਹੈ ਵੀ ਡਾਕਟਰ ਸਾਹਿਬ ਦੇ ਪੈਸੇ ਨਹੀਂ ਦਿੱਤੇ, ਇੰਨਾ ਚਿਰ ਹੋ ਗਿਆ। ਤੇ ਅਮਨ ਦਾ ਕਹਿਣਾ ਸੀ ਵੀ ਮੇਰੀ ਇੱਕ ਸਹੇਲੀ ਹੈ, ਉਹਦੀ ਮਾਂ ਦੀ ਹਾਰਟ ਸਰਜਰੀ ਹੋਈ ਸੀ, ਉਹਨੂੰ ਪੈਸੇ ਦੀ ਜ਼ਰੂਰਤ ਪਈ ਤੇ ਮੈਂ ਪੈਸੇ ਉਹਨੂੰ ਦਿੱਤੇ, ਮੈਂ ਡਾਕਟਰ ਸਾਹਿਬ ਨੂੰ ਕਿਹਾ ਸੋਚਿਆ ਵੀ ਥੋੜ੍ਹੇ ਦਿਨ ਬਾਅਦ ਦੇ ਦਾਂ। ਜੀਤ ਕੌਰ ਕਿਤੇ ਨਾ ਕਿਤੇ ਸਮਝ ਤਾਂ ਚੁੱਕੀ ਸੀ, ਪਰ ਉਹ ਫਿਰ ਵੀ ਆਪਣੀ ਨੂੰਹ ਦੀ ਗੱਲ ਬਾਹਰ ਨਾ ਪਤਾ ਲੱਗੇ ਪਰਦਾ ਪਾਉਣ ਦੀ ਕੋਸ਼ਿਸ਼ ਕਰਦੀ, ਕਹਿੰਦੀ ਕੋਈ ਗੱਲ ਨਹੀਂ, ਉਹ ਪੈਸੇ ਕਿਤੇ ਨਹੀਂ ਜਾਣੇ, ਤੂੰ ਐਂ ਕਰ ਬੈਂਕ 'ਚੋਂ ਪੈਸੇ ਕਢਾ ਕੇ ਡਾਕਟਰ ਸਾਹਿਬ ਦੇ ਪੈਸੇ ਦੇ ਦੇ। ਉਹਦਾ ਕਹਿਣਾ ਸੀ ਠੀਕ ਹੈ। ਉਹ ਤੋਂ ਬਾਅਦ ਡਾਕਟਰ ਖੰਨਾ ਚਲੇ ਜਾਂਦੇ ਨੇ। ਹੁਣ ਅਗਲਾ ਦਿਨ ਫੇਰ ਆਉਂਦਾ ਹੈ ਤੇ ਅਮਨ ਨੂੰ ਹਜੇ ਤੱਕ ਕੁਝ ਵੀ ਨਹੀਂ ਸੀ ਪਤਾ ਵੀ ਜੀਤ ਕੌਰ ਨੂੰ ਕਾਫੀ ਹੱਦ ਤੱਕ ਉਹਦੇ ਬਾਰੇ ਪਤਾ ਲੱਗ ਚੁੱਕਿਆ। ਅਮਨ ਅਗਲੇ ਦਿਨ ਫਿਰ ਦਵਾਈ ਲੈ ਕੇ ਆਉਂਦੀ ਹੈ, ਜੀਤ ਕੌਰ ਨੂੰ ਦਿੱਤੀ ਜਾਂਦੀ ਹੈ, ਪਰ ਜੀਤ ਕੌਰ ਦਵਾਈ ਖਾਣ ਦੀ ਬਜਾਏ ਪਾਣੀ ਪੀਂਦੀ ਹੈ ਤੇ ਦਵਾਈ ਲੁਕੋ ਲਈ ਜਾਂਦੀ ਹੈ। ਤੇ ਅਮਨ ਦੇਖਦੀ ਹੈ ਵੀ ਪਾਣੀ ਜਿਹੜਾ ਪੀ ਲਿਆ ਤਾਂ ਦਵਾਈ ਇਹਦਾ ਮਤਲਬ ਖਾ ਲਈ, ਉਹਦਾ ਕੰਮ ਹੋ ਗਿਆ। ਉਸੇ ਤਰੀਕੇ ਆ ਕੇ ਆਵਾਜ਼ ਮਾਰਦੀ ਹੈ, ਜੀਤ ਕੌਰ ਨਹੀਂ ਬੋਲਦੇ, ਅਮਨ ਘਰੋਂ ਚਲੀ ਜਾਂਦੀ। ਜੀਤ ਕੌਰ ਉਸ ਤੋਂ ਬਾਅਦ ਉੱਠਦੇ ਨੇ, ਉਹਦਾ ਪਿੱਛਾ ਕਰਦੇ ਨੇ ਤੇ ਉਹਦਾ ਪਿੱਛਾ ਕਰਦੇ ਕਰਦੇ ਉਹ ਇੱਕ ਘਰ ਦੇ ਸਾਹਮਣੇ ਦੇਖਦੇ ਨੇ ਵੀ ਅਮਨ ਪਹੁੰਚੀ ਹੈ। ਅੰਦਰੋਂ ਮੁੰਡੇ ਨਿਕਲਦੇ ਨੇ, ਅਮਨ ਉਸ ਘਰ ਦੇ ਵਿੱਚ ਦਾਖਲ ਹੁੰਦੀ ਹੈ। ਤਿੰਨ ਚਾਰ ਘੰਟੇ ਬਿਤਾਉਣ ਤੋਂ ਬਾਅਦ ਫਿਰ ਇੱਕ ਹੋਰ ਘਰ ਦੇ ਵਿੱਚ ਜਾਂਦੀ ਹੈ, ਉੱਥੇ ਵੀ ਮੁੰਡੇ ਹੁੰਦੇ ਨੇ ਤੇ ਉਦੋਂ ਬਾਅਦ ਜੀਤ ਕੌਰ ਵਾਪਸ ਆ ਜਾਂਦੇ ਨੇ ਅਮਨ ਦੇ ਆਉਣ ਤੋਂ ਪਹਿਲਾਂ ਪਹਿਲਾਂ। ਹੁਣ ਇੱਕ ਸੁਲਝੀ ਹੋਈ ਔਰਤ ਸੀ, ਸਾਰੀ ਜ਼ਿੰਦਗੀ ਉਹਨੇ ਦੁੱਖ ਹੰਢਾਏ, ਸਾਰਾ ਕੁਝ ਦੇਖਿਆ, ਜ਼ਿੰਦਗੀ ਨੂੰ ਬੜੀ ਨਜ਼ਦੀਕ ਤੋਂ ਦੇਖਿਆ, ਤਾਂ ਉਹ ਸਮਝ ਜਾਂਦੇ ਨੇ ਵੀ ਉਹਨਾਂ ਦੀ ਨੂੰਹ ਕੀ ਕੁਝ ਕਰਦੀ ਹੈ। ਉਹ ਆਪਣੇ ਬੇਟੇ ਨਾਲ ਗੱਲ ਕਰਨ ਦੀ ਬਜਾਏ, ਕਿਸੇ ਰਿਸ਼ਤੇਦਾਰ ਨਾਲ ਗੱਲ ਕਰਨ ਦੀ ਬਜਾਏ, ਉਹ ਪਹਿਲਾਂ ਆਪਣੀ ਨੂੰਹ ਨਾਲ ਗੱਲ ਕਰਦੇ ਨੇ। ਉਹਨੂੰ ਕਿਹਾ ਜਾਂਦਾ ਵੀ ਅਮਨ ਦੇਖ, ਜੋ ਕੁਝ ਹੋ ਗਿਆ ਠੀਕ ਹੈ, ਜੋ ਤੂੰ ਕਰ ਰਹੀ ਹੈ ਪਿੱਛੇ ਹੁਣ ਤੱਕ ਕਰ ਲਿਆ ਠੀਕ ਹੈ, ਪਰ ਅੱਗੇ ਤੋਂ ਸੁਧਰ ਜਾ, ਤੂੰ ਇੱਕ ਇੱਜ਼ਤਦਾਰ ਘਰ ਦੀ ਕੁੜੀ ਹੈ ਤੇ ਇੱਜ਼ਤਦਾਰ ਘਰ ਦੀ ਨੂੰਹ ਹੈ, ਇਹ ਤੇਰੇ ਵਾਸਤੇ ਚੰਗੀ ਗੱਲ ਨਹੀਂ, ਦੋਵਾਂ ਪਰਿਵਾਰਾਂ ਦੀ ਬੇਇੱਜ਼ਤੀ ਹੋਏਗੀ। ਹੁਣ ਅਮਨ ਸਮਝ ਜਾਂਦੀ ਹੈ ਵੀ ਉਹਨਾਂ ਦੀ ਸੱਸ ਨੂੰ ਸਾਰਾ ਕੁਝ ਪਤਾ ਲੱਗ ਚੁੱਕਿਆ। ਅਮਨ ਮਾਫੀ ਮੰਗਦੀ ਹੈ ਵੀ ਅੱਜ ਤੋਂ ਬਾਅਦ ਇਹੋ ਜਿਹਾ ਕੁਝ ਵੀ ਨਹੀਂ ਹੋਏਗਾ। ਉਹ ਦਿਨ ਨਿਕਲਦਾ, ਸ਼ਾਮ ਹੁੰਦੀ ਹੈ, ਸ਼ਾਮ ਨੂੰ ਫਿਰ ਦਵਾਈ ਦਿੱਤੀ ਜਾਂਦੀ ਹੈ ਜੀਤ ਕੌਰ ਨੂੰ ਤੇ ਫਿਰ ਉਹੀ ਕੁਝ ਕੀਤਾ ਜਾਂਦਾ, ਉਵੇਂ ਨਾਟਕ ਜੀਤ ਕੌਰ ਸੌਣ ਦਾ ਕਰਦੇ ਨੇ। ਤੇ ਰਾਤ ਦੇ ਨੌ ਦਸ ਵਜੇ ਦੇ ਕਰੀਬ ਜੀਤ ਕੌਰ ਨੂੰ ਲੱਗਦਾ ਵੀ ਉਹਨਾਂ ਦੇ ਘਰ ਦਾ ਗੇਟ ਖੁੱਲਿਆ ਤੇ ਘਰ ਦੇ ਵਿੱਚ ਕੋਈ ਐਂਟਰ ਕੀਤਾ। ਜੀਤ ਕੌਰ ਚੁੱਪਚਾਪ ਆਪਣੇ ਕਮਰੇ ਦੇ ਵਿੱਚ ਪਏ ਰਹਿੰਦੇ ਨੇ। ਥੋੜ੍ਹੀ ਦੇਰ ਬਾਅਦ ਉਹ ਉੱਠਦੇ ਨੇ ਤਾਂ ਉਹਨਾਂ ਨੂੰ ਅਮਨ ਦੇ ਕਮਰੇ ਦੇ ਵਿੱਚੋਂ ਆਵਾਜ਼ਾਂ ਆਉਂਦੀਆਂ ਨੇ। ਉਹ ਸਿੱਧਾ ਜਾਂਦੇ ਨੇ, ਅਮਨ ਦੇ ਕਮਰੇ ਦਾ ਦਰਵਾਜ਼ਾ ਖੋਲ੍ਹਦੇ ਨੇ, ਦਰਵਾਜ਼ਾ ਅੰਦਰੋਂ ਬੰਦ ਨਹੀਂ ਹੁੰਦਾ ਤੇ ਅੰਦਰ ਇੱਕ ਬੰਦਾ ਤੇ ਅਮਨ ਇਤਰਾਜ਼ਯੋਗ ਹਾਲਾਤ ਦੇ ਵਿੱਚ ਹੁੰਦੇ ਨੇ। ਇਹ ਦੇਖ ਕੇ ਹੁਣ ਜੀਤ ਕੌਰ ਦੇ ਪੈਰਾਂ ਥੱਲੋਂ ਜ਼ਮੀਨ ਨਿਕਲ ਜਾਂਦੀ ਹੈ, ਗੁੱਸੇ ਨਾਲ ਅੱਗ ਬਬੂਲਾ ਹੋ ਜਾਂਦੇ ਨੇ। ਉਸੇ ਸਮੇਂ ਅਮਨ ਮਾਫੀ ਮੰਗਦੀ ਹੈ, ਪੈਰ ਫੜ ਲੈਂਦੀ ਹੈ ਵੀ ਮੇਰੇ ਤੋਂ ਗਲਤੀ ਹੋ ਗਈ, ਪਰ ਜੀਤ ਕੌਰ ਨੇ ਦੇਖ ਲਿਆ ਸੀ ਵੀ ਇਹ ਸੁਧਰਨ ਵਾਲੀ ਨਹੀਂ। ਉਹ ਕਹਿੰਦੀ ਵੀ ਹੁਣ ਮੈਂ ਆਪਣੇ ਮੁੰਡੇ ਨੂੰ ਵੀ ਦੱਸਾਂਗੀ, ਸਾਰਿਆਂ ਨੂੰ ਦੱਸਾਂਗੀ। ਉਹ ਵਾਰ-ਵਾਰ ਅਮਨ ਜਦੋਂ ਮਾਫੀ ਮੰਗਦੀ ਹੈ, ਜੀਤ ਕੌਰ ਨਹੀਂ ਮੰਨਦੇ ਤੇ ਫਿਰ ਅਮਨ ਆਪਣੇ ਅਸਲੀ ਰੂਪ ਦੇ ਵਿੱਚ ਆਉਂਦੀ ਹੈ। ਜੀਤ ਕੌਰ ਨੂੰ ਧੱਕਾ ਦੇ ਕੇ ਬੈੱਡ ਤੇ ਸਿੱਟ ਦਿੱਤਾ ਜਾਂਦਾ ਹੈ ਤੇ ਉਹਦੀ ਛਾਤੀ ਤੇ ਸਵਾਰ ਹੋ ਕੇ ਇੱਕ ਸਿਰਹਾਣਾ ਫੜਦੀ ਹੈ ਤੇ ਮੂੰਹ ਘੁੱਟ ਦਿੱਤਾ ਜਾਂਦਾ ਹੈ। ਉਹ ਹੱਥ ਮਾਰਦੀ ਹੈ, ਰਣਜੀਤ ਹੱਥ ਫੜਦਾ ਤੇ ਕੁਝ ਹੀ ਸਮੇਂ ਦੇ ਵਿੱਚ ਉਸ ਬਜ਼ੁਰਗ ਔਰਤ ਦੀ ਜੀਵਨ ਲੀਲਾ ਸਮਾਪਤ ਹੋ ਜਾਂਦੀ ਹੈ।
ਇਹ ਸਾਰਾ ਕੁਝ ਕਰਨ ਤੋਂ ਬਾਅਦ ਅਮਨ ਘਬਰਾ ਜਾਂਦੀ ਹੈ, ਪਰ ਰਣਜੀਤ ਦਾ ਕਹਿਣਾ ਸੀ ਵੀ ਕੋਈ ਗੱਲ ਨਹੀਂ, ਇਹਨੂੰ ਆਪਾਂ ਨੈਚੁਰਲ ਡੈਥ ਸਾਬਤ ਕਰ ਦਾਂਗੇ। ਉਹਨੂੰ ਕਮਰੇ ਦੇ ਵਿੱਚ ਲਿਜਾਇਆ ਜਾਂਦਾ ਹੈ, ਲਿਟਾ ਦਿੱਤਾ ਜਾਂਦਾ ਹੈ। ਰਣਜੀਤ ਅਮਨ ਨੂੰ ਕਮਰੇ ਚੋਂ ਬਾਹਰ ਕੱਢਦਾ, ਅੰਦਰੋਂ ਕੁੰਡੀ ਲਾਉਂਦਾ ਤੇ ਖਿੜਕੀ ਦੇ ਰਾਹੀਂ ਬਾਹਰ ਆ ਜਾਂਦਾ। ਸਵੇਰੇ ਉੱਠ ਕੇ ਅਮਨ ਦਾ ਇਹ ਨਾਟਕ ਚੱਲਦਾ। ਇਸ ਤੋਂ ਬਾਅਦ ਅਮਨ ਨੂੰ ਗ੍ਰਿਫਤਾਰ ਕੀਤਾ ਜਾਂਦਾ। ਅਮਨ ਤੋਂ ਬਾਅਦ ਰਣਜੀਤ ਨੂੰ ਗ੍ਰਿਫਤਾਰ ਕੀਤਾ ਜਾਂਦਾ, ਜਿਹੜਾ ਉਹ ਸ਼ਖਸ ਸੀ ਜਿਹਦੇ ਨਾਲ ਫੜੀ ਗਈ ਸੀ, ਜਿਹਨੇ ਮਿਲ ਕੇ ਕਤਲ ਕੀਤਾ ਸੀ। ਰਣਜੀਤ ਵੀ ਇੱਕ ਡਾਕਟਰ ਸੀ, ਇੱਕ ਮੈਡੀਕਲ ਸ਼ਾਪ ਤੇ ਮਿਲੇ ਸੀ। ਉਸ ਤੋਂ ਬਾਅਦ ਇਹਨਾਂ ਦੀ ਦੋਸਤੀ ਹੁੰਦੀ ਹੈ ਤੇ ਰਣਜੀਤ ਰੋਜ਼ ਰਾਤ ਨੂੰ ਅਮਨ ਨੂੰ ਮਿਲਣ ਉਹਦੇ ਘਰ ਆਉਂਦਾ, ਸਾਰੀ ਰਾਤ ਇਹਦੇ ਘਰ ਰਹਿੰਦਾ ਤੇ ਡਾਕਟਰ ਰਣਜੀਤ ਵੱਲੋਂ ਹੀ ਦਵਾਈਆਂ ਦਿੱਤੀਆਂ ਜਾਂਦੀਆਂ ਸਨ, ਜਿਨ੍ਹਾਂ ਦੇ ਕਰਕੇ ਉਹ ਹਰ ਸਮੇਂ ਬੇਹੋਸ਼ ਰਹਿੰਦੇ ਸੀ, ਸੁੱਤੇ ਰਹਿੰਦੇ ਸੀ। ਕਿਉਂਕਿ ਕੋਈ ਵੀ ਚੋਰੀ ਹੈ ਥੋੜ੍ਹੇ ਦਿਨ ਚੱਲਦੀ ਹੈ, ਇਹ ਚੀਜ਼ਾਂ ਜ਼ਿਆਦਾ ਦੇਰ ਲੁਕੀਆਂ ਨਹੀਂ ਰਹਿੰਦੀਆਂ। ਫਿਰ ਦੋਨਾਂ ਨੂੰ ਕੋਰਟ ਦੇ ਵਿੱਚ ਪੇਸ਼ ਕਰਕੇ ਜੇਲ੍ਹ ਭੇਜਿਆ ਜਾਂਦਾ। ਕਿੰਨੀਆਂ ਜ਼ਿੰਦਗੀਆਂ ਤਬਾਹ ਹੋਈਆਂ ਇੱਕ ਔਰਤ ਦੇ ਗਲਤ ਆਚਰਣ ਕਰਕੇ, ਨਜਾਇਜ਼ ਸੰਬੰਧਾਂ ਕਰਕੇ। ਜਿਹੜੀ ਅਮਨ ਸੀ, ਇਹਨੂੰ ਐਸੀ ਆਦਤ ਜਿਹੜੀ ਪੁਰਾਣੀ ਪਈ ਹੋਈ ਸੀ ਮੁੰਡਿਆਂ ਦੇ ਨਾਲ ਦੋਸਤੀ, ਹੁਣ ਇਹ ਟਾਰਗੇਟ ਕਰਦੀ ਹੈ ਨਵੇਂ ਮੁੰਡਿਆਂ ਨੂੰ, ਜਿਹੜੇ ਕਿ ਜਾਂ ਤਾਂ ਯੂਨੀਵਰਸਿਟੀ ਕਾਲਜਾਂ ਦੇ ਵਿੱਚ ਪੜ੍ਹਦੇ ਸੀ ਤੇ ਉਹਨਾਂ ਨੂੰ ਅਕਸਰ ਪੈਸੇ ਦੀ ਜ਼ਰੂਰਤ ਰਹਿੰਦੀ ਸੀ। ਜਿਹੜਾ ਪਤੀ ਮਿਹਨਤ ਦੇ ਨਾਲ ਪੈਸਾ ਕਮਾਉਂਦਾ ਸੀ, ਉਹਨਾਂ ਮੁੰਡਿਆਂ ਤੇ ਲਟਾਇਆ ਜਾਂਦਾ ਆਪਣੀ ਅਯਾਸ਼ੀ ਦੇ ਲਈ ਤੇ ਫਿਰ ਜੇਲ੍ਹ ਦੇ ਵਿੱਚ ਜਾਂਦੀ ਹੈ। ਇਹੀ ਇਹਦੀਆਂ ਆਦਤਾਂ ਇਹਨੂੰ ਜੇਲ੍ਹ ਤੱਕ ਪਹੁੰਚਾਉਂਦੀਆਂ ਨੇ। ਇੱਕ ਡਾਕਟਰ ਜਿਹੜਾ ਉਹ ਵੀ ਜੇਲ੍ਹ ਦੇ ਵਿੱਚ ਜਾਂਦਾ, ਪਰ ਇੱਕ ਬਜ਼ੁਰਗ ਔਰਤ ਜਿਹੜੀ ਹੈ ਉਹ ਦੁਨੀਆ ਤੋਂ ਚਲੀ ਜਾਂਦੀ ਹੈ। ਲਵਪ੍ਰੀਤ ਨੂੰ ਉਹਦੀ ਮਾਂ ਕਦੇ ਨਹੀਂ ਮਿਲਣੀ ਤੇ ਉਹਦੀ ਪਤਨੀ ਉਹਦੀ ਮਾਂ ਦੇ ਕਤਲ ਦੇ ਇਲਜ਼ਾਮ ਦੇ ਵਿੱਚ ਜੇਲ੍ਹ ਦੇ ਵਿੱਚ ਪਹੁੰਚਦੀ ਹੈ। ਇਹ ਅਮਨ ਕੌਰ ਨੂੰ ਜਿਹੜੀਆਂ ਵਿਆਹ ਤੋਂ ਪਹਿਲਾਂ ਦੀਆਂ ਆਦਤਾਂ ਸੀ, ਉਹ ਵਿਆਹ ਤੋਂ ਬਾਅਦ ਵੀ ਨਹੀਂ ਸੁਧਰਦੀ। ਪਹਿਲਾਂ ਮਾਂ ਪਿਓ ਵੱਲੋਂ ਰੋਕਿਆ ਨਹੀਂ ਜਾਂਦਾ ਤੇ ਬਾਅਦ 'ਚ ਉਹ ਰੋਕਣ ਤੇ ਰੁਕਦੀ ਨਹੀਂ, ਤੇ ਉਹਨੂੰ ਇਹਦੀਆਂ ਇਹ ਆਦਤਾਂ ਇਸ ਹੱਦ ਤੱਕ ਲੈ ਆਉਂਦੀਆਂ ਨੇ, ਮਾਂ-ਬਾਪ ਵਾਸਤੇ ਵੀ ਸ਼ਰਮਿੰਦਗੀ ਦਾ ਕਾਰਨ ਬਣਦੀ ਹੈ ਤੇ ਸਹੁਰੇ ਪਰਿਵਾਰ ਵਾਸਤੇ। ਇੱਕ ਐਸੀ ਔਰਤ ਦੀ ਕਹਾਣੀ ਜਿਹਨੇ ਕਈ ਜ਼ਿੰਦਗੀਆਂ ਬਰਬਾਦ ਕੀਤੀਆਂ। ਜੇ ਆਪਾਂ ਆਪਣੀਆਂ ਭਾਵਨਾਵਾਂ ਤੇ ਕੰਟਰੋਲ ਕਰੀਏ ਤਾਂ ਬੜੀਆਂ ਮੁਸੀਬਤਾਂ ਤੋਂ ਬਚ ਸਕਦੇ ਹਾਂ। ਆਪਣਾ ਤੇ ਆਪਣੇ ਪਰਿਵਾਰ ਦਾ ਧਿਆਨ ਰੱਖੋ, ਸਤਰਕ ਰਹੋ। ਮਿਲਾਂਗੇ ਕਿਸੇ ਹੋਰ ਸਟੋਰੀ ਦੇ ਵਿੱਚ, ਉਦੋਂ ਤੱਕ ਲਈ ਸਤਿ ਸ੍ਰੀ ਅਕਾਲ।